ਧੁੱਪ ਕੜਾਕੇ ਦੀ, ਗਰਮੀ ਕੜਾਕੇ ਦੀ, ਸਰਦੀ ਦੇ ਵਿੱਚ ਵੀ ਬੈਠੇ ਰਹੇ ਕਿਸਾਨ ਸ਼ੰਭੂ ਬਾਰਡਰ, khnauri border. ਅੱਜ ਪਹੁੰਚੇ ਹਾਂ ਸ਼ੰਭੂ ਬਾਰਡਰ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਆਦੇਸ਼ ਆਏ ਨੇ, ਹਰਿਆਣਾ ਸਰਕਾਰ ਨੂੰ ਤਾੜਿਆ ਕਿ ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ। ਤਾਂ ਤੁਸੀਂ ਦੇਖ ਸਕਦੇ ਹੋ, ਬੜੇ ਸ਼ਾਂਤਮਈ ਤਰੀਕੇ ਨਾਲ ਕਿਸਾਨ ਸ਼ੰਭੂ ਬਾਰਡਰ ਬੈਠੇ ਨੇ ਤੇ ਹੁਣ ਹਰਿਆਣਾ ਸਰਕਾਰ ਇੱਕ ਹਫ਼ਤੇ ਦੇ ਵਿੱਚ ਵਿੱਚ ਸ਼ੰਭੂ ਬਾਰਡਰ ਤੇ ਲੱਗਿਆ ਬੈਰੀਕੇਡ ਖੋਲ੍ਹ ਸਕਦੀ ਆ। ਉੱਥੇ ਜੋ ਪ੍ਰਸ਼ਾਸਨ ਨੂੰ ਖੜ੍ਹਾ ਕੀਤਾ ਹੋਇਆ, ਉਹਨਾਂ ਨੂੰ ਵੀ ਸਾਈਡ ਤੇ ਹਟਾ ਸਕਦੀ ਆ, ਤਾਂ ਕਿ ਕਿਸਾਨ ਦਿੱਲੀ ਪਹੁੰਚ ਸਕਣ। ਆਹ ਦੇਖ ਸਕਦੇ ਹੋ, ਕੜਾਕੇ ਦੀ ਧੁੱਪ ਆ ਬਾਈ ਜੀ, ਬਾਹਰ ਕਮਰੇ ਤੋਂ ਬਾਹਰ ਨਿਕਲੀਏ ਤਾਂ ਗਰਮੀ ਆ, ਪਰ ਆਪਣੇ ਹੱਕ ਲੈਣ ਦੇ ਲਈ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ ਜੀ, ਹਰ ਇੱਕ ਕਿਸਾਨ ਤੱਕ ਵੀਡੀਓ ਪਹੁੰਚੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਆਦੇਸ਼ ਆਏ ਨੇ ਅੱਜ ਕਿ ਸ਼ੰਭੂ ਬਾਰਡਰ ਨੂੰ ਖੋਲ੍ਹ ਦਿੱਤਾ ਜਾਵੇ। ਹਰਿਆਣਾ ਸਰਕਾਰ ਨੂੰ ਤਾੜਿਆ ਕਿ ਇਹਨਾਂ ਨੂੰ ਪੰਜਾਬ ਤੋਂ ਦਿੱਲੀ ਤੱਕ ਜਾਣ ਦਿੱਤਾ ਜਾਵੇ, ਤਾਂ ਕਿ ਇਹ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾ ਕੇ ਆਪਣਾ ਪ੍ਰੋਟੈਸਟ ਕਰ ਸਕਣ। ਤਾਂ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿੱਤਾ। ਕਿਸਾਨ ਵੀਰੋ, ਵੀਡੀਓ ਦੇਖ ਰਹੇ ਹੋ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪੋ ਆਪਣੇ ਕੰਮ ਨਿਬੇੜ ਕੇ ਇੱਥੇ ਜ਼ਰੂਰ ਪਹੁੰਚਣਾ ਜੀ। ਜਦੋਂ ਤੱਕ ਕਿਸਾਨ ਆਗੂਆਂ ਦਾ ਕੋਈ ਵੀ ਸੰਦੇਸ਼ ਤੁਹਾਨੂੰ ਨਹੀਂ ਮਿਲਦਾ, ਉਦੋਂ ਤੱਕ ਤੁਸੀਂ ਉੱਥੇ ਹੀ ਰਹਿਣਾ। ਜਦੋਂ ਕੋਈ ਵੀ ਅਪਡੇਟ ਆਉਂਦੀ ਆ, ਉਹ ਮੀਟਿੰਗ ਕਰਦੇ ਨੇ, ਤਾਂ ਤੁਹਾਨੂੰ ਸੰਦੇਸ਼ ਦੇ ਦਿੱਤਾ ਜਾਵੇ ਅੱਗੇ ਦੀ ਰਣਨੀਤੀ ਕੀ ਆ। ਫਿਲਹਾਲ ਹਜੇ ਕੋਈ ਵੀ ਰਣਨੀਤੀ ਨਹੀਂ, ਜਦੋਂ ਮੀਟਿੰਗ ਹੋਵੇਗੀ ਤੁਹਾਨੂੰ ਦੱਸ ਦਿੱਤਾ ਜਾਵੇਗਾ। ਇਸ ਸਮੇਂ ਅਸੀਂ ਸ਼ੰਭੂ ਬਾਰਡਰ ਆ ਬਾਈ ਜੀ, ਕੜਾਕੇ ਦੀ ਧੁੱਪ ਆ ਤੇ ਬਾਈ ਜੀ ਕੜਾਕੇ ਦੀ ਗਰਮੀ ਆ। ਇੰਨੀ ਗਰਮੀ ਦੇ ਵਿੱਚ ਸਾਡੇ ਲਈ ਸਾਡੇ ਕਿਸਾਨ ਭਰਾ ਇੱਥੇ ਬੈਠੇ ਨੇ ਹੱਕ ਲੈਣ ਦੇ ਲਈ, ਸਰਕਾਰ ਤੋਂ ਆਪਣੀਆਂ ਮੰਗਾਂ ਮਨਾਉਣ ਦੇ ਲਈ। ਤਾਂ ਸਾਨੂੰ ਇੱਕ ਹੋਣਾ ਚਾਹੀਦਾ ਬਾਈ ਜੀ, ਇੱਕ ਹੋਵਾਂਗੇ ਤਾਂ ਹੀ ਕੁਝ ਬਾਈ ਜੀ ਆਪਾਂ ਨੂੰ ਹੱਕ ਮਿਲਣਗੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਆਦੇਸ਼ ਦੇ ਦਿੱਤੇ ਗਏ ਨੇ ਹਰਿਆਣਾ ਸਰਕਾਰ ਨੂੰ ਕਿ ਸ਼ੰਭੂ ਬਾਰਡਰ ਤੇ ਲੱਗੇ ਬੈਰੀਕੇਡ ਖੋਲ੍ਹ ਦਿੱਤੇ ਜਾਣ, ਕਿਸਾਨਾਂ ਨੂੰ ਦਿੱਲੀ ਵੱਲ ਜਾਣ ਦਿੱਤਾ ਜਾਵੇ, ਕਿਉਂਕਿ ਕਿਸਾਨ ਆਪਣੇ ਹੱਕਾਂ ਦੇ ਲਈ ਗੱਲ ਕਰ ਰਹੇ ਨੇ। ਤਾਂ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ ਤੇ ਪੰਜਾਬ ਸਰਕਾਰ ਨੂੰ ਵੀ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਕਿਹਾ ਗਿਆ ਕਿ ਕਿਸਾਨਾਂ ਨੂੰ ਇੱਕ ਅਲੱਗ ਜਗ੍ਹਾ ਥਾਂ ਦਿੱਤੀ ਜਾਵੇ, ਜਿੱਥੇ ਇਹ ਬੈਠ ਕੇ ਪ੍ਰਦਰਸ਼ਨ ਆਪਣਾ ਕਰ ਸਕਦੇ ਆ। ਤਾਂ ਲਗਭਗ 6-7 ਮਹੀਨਿਆਂ ਤੋਂ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਨੇ ਬਾਈ ਜੀ। ਤਾਂ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਆਦੇਸ਼ ਦਿੱਤੇ ਨੇ ਕਿ ਇਹਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ, ਇਹ ਆਪਣੀਆਂ ਮੰਗਾਂ ਮੰਗ ਰਹੇ ਨੇ। ਵੀਡੀਓ ਨੂੰ ਸ਼ੇਅਰ ਕਰਿਓ।